ਸੱਚੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਸਾਰੇ ਸਰੋਤਿਆਂ ਦਾ। ਵੀਡੀਓ ਨੂੰ ਪੂਰਾ ਦੇਖਣਾ ਜੀ, ਅੰਤ ਤੱਕ ਧਿਆਨ ਨਾਲ ਸੁਣ ਲੈਣਾ। ਸਾਰੇ ਰਿਸ਼ਤੇ ਪਰਿਵਾਰਕ ਨੰਬਰਾਂ ਸਮੇਤ ਹੁੰਦੇ ਨੇ। ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਜੀ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਤੇ ਤੁਹਾਨੂੰ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਨਾ ਤੁਸੀਂ ਨੰਬਰ ਲੈਣ ਬਾਰੇ ਲਿਖਿਆ ਕਰੋ, ਤੁਸੀਂ ਸਾਨੂੰ WhatsApp number ਤੇ ਰਿਸ਼ਤਾ ਲੈਣ ਬਾਰੇ ਲਿਖਿਆ ਮੈਸੇਜ ਭੇਜਿਆ ਕਰੋ। ਜਿਹੜੇ ਵੀ ਵੀਰ ਭੇਜਦੇ ਆ ਤਾਂ ਉਹ ਨੰਬਰ ਪ੍ਰਾਪਤ ਕਰ ਲੈਂਦੇ ਆ। ਬਹੁਤ ਹੀ ਘੱਟ ਫੀਸ ਤੇ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ, ਬਹੁਤ ਜੈਨੂਅਨ ਕੀਮਤ 'ਤੇ। ਅੱਜ ਦੇ ਰਿਸ਼ਤੇ ਅਸੀਂ ਤੁਹਾਡੇ ਵਾਸਤੇ ਨਵੇਂ ਲੈ ਕੇ ਆਏ ਹਾਂ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨੰਬਰ ਇੱਕ, ਇਹ ਰਿਸ਼ਤਾ ਜੱਟ ਸਿੱਖ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਇਹ ਲੜਕੀ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਹੈ ਜੀ ਇਹਨਾਂ ਦੀ ਐਮ ਫਾਰਮੇਸੀ ਕਰ ਰਹੀ ਹੈ ਲੜਕੀ, ਹੁਣ ਪੀ ਐਚ ਡੀ ਕੈਨੇਡਾ ਦੇ ਵਿੱਚ। ਇਹ ਪੀ ਆਰ ਰਿਸ਼ਤੇ ਦੀ ਮੰਗ ਹੈ ਜੀ। ਇਹ ਲੜਕਾ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ ਅਤੇ ਨੌਕਰੀ ਕਰਦਾ ਲੜਕਾ ਚਾਹੀਦਾ। ਮੈਰਿਜ ਬਿਊਰੋ ਵਾਲੇ ਕੋਈ ਵੀ ਵੀਰ ਨੰਬਰ ਨਾ ਮੰਗਣ ਸਾਥੋਂ, ਕਿਉਂਕਿ ਇਹਨਾਂ ਨੇ ਸਾਰੇ ਰਿਸ਼ਤਿਆਂ ਨੇ ਮਨ੍ਹਾ ਕੀਤਾ ਹੋਇਆ। ਜਿਨ੍ਹਾਂ ਨੂੰ ਵੀ ਕੋਈ ਪ੍ਰੋਫਾਈਲ ਪਸੰਦ ਆਉਂਦਾ ਤਾਂ WhatsApp ਤੇ ਮੈਸੇਜ ਭੇਜ ਕੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਜੋ ਸਕਰੀਨ ਤੇ ਚੱਲ ਰਿਹਾ ਹੈ, ਇਸ ਨੰਬਰ ਤੇ ਤੁਸੀਂ ਪਰਿਵਾਰ ਬਾਰੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੰਬਰ ਦੋ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਦੀ ਉਮਰ ਛੱਬੀ ਅਠਾਈ ਸਾਲ ਜੀ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਹੈ ਜੀ ਡਬਲ ਐਮ ਏ। ਬਹੁਤ ਸੋਹਣੀ ਸੁਨੱਖੀ ਲੜਕੀ ਹੈ ਜੀ ਤੇ ਲੜਕਾ ਨੌਕਰੀ ਕਰਦਾ ਤੇ ਜ਼ਮੀਨ ਜਾਇਦਾਦ ਵਾਲਾ ਹੋਵੇ। ਇਹਨਾਂ ਨੂੰ ਨਵਾਂ ਸ਼ਹਿਰ ਰੋਪੜ, ਕੁਰਾਲੀ, ਮੋਹਾਲੀ ਸਾਈਡ ਵੱਲ ਦਾ ਰਿਸ਼ਤਾ ਚਾਹੀਦਾ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ ਸਾਡੇ WhatsApp number ਤੇ। ਤੀਸਰਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਪੀ ਆਰ ਹੈ ਜੀ, ਗੋਤ ਧਾਲੀਵਾਲ। ਇਹਨਾਂ ਦੀ ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ। ਇਹ ਲੜਕੀ ਦੀ ਸਟੱਡੀ ਹੈ ਜੀ ਬੀ ਡੀ ਐਸ ਨੇ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਵੈਲ ਐਜੂਕੇਟਡ, ਪੜ੍ਹਿਆ ਲਿਖਿਆ, ਕੈਨੇਡਾ ਦਾ ਪੀ ਆਰ ਹੋਵੇ ਜੀ ਤੇ ਮਾਲਵਾ ਏਰੀਏ ਦਾ ਹੋਵੇ। ਕੈਨੇਡਾ ਦੇ ਵਿੱਚੋਂ ਬ੍ਰਿਟਿਸ਼ ਕੋਲੰਬੀਆ, ਬੀ ਸੀ ਨੂੰ ਪਹਿਲ ਹੈ ਜੀ ਇਹਨਾਂ ਦੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰਕੇ ਪਰਿਵਾਰ ਦਾ ਡਾਇਰੈਕਟ ਨੰਬਰ ਲੈ ਸਕਦੇ ਹੋ।
ਚੌਥਾ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ। ਲੜਕੀ ਦਾ ਕੱਦ ਪੰਜ ਫੁੱਟ ਤਿੰਨ ਇੰਚ। ਐਜੂਕੇਸ਼ਨ ਹੈ ਜੀ, ਇੰਡੀਆ ਤੋਂ ਇਹਨਾਂ ਨੇ ਐਮ ਏ ਕੀਤੀ ਇੰਗਲਿਸ਼ ਅਤੇ ਕੈਨੇਡਾ ਦੇ ਵਿੱਚ ਇਹਨਾਂ ਨੇ ਡਿਪਲੋਮਾ ਕੀਤਾ ਅਕਾਊਂਟਿੰਗ ਦਾ। ਇਹ ਲੜਕੀ ਕੋਲ ਅਮਰੀਕਾ ਕੈਲੀਫੋਰਨੀਆ ਦਾ ਵੀਜ਼ਾ ਵੀ ਹੈ ਜੀ। ਪਰਿਵਾਰ ਅਮਰੀਕਾ ਵਿੱਚ ਇਹਨਾਂ ਦਾ ਵੈਲ ਸੈਟਲਡ ਅਤੇ ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਅਮਰੀਕਾ ਵਿੱਚ ਰਹਿੰਦਾ ਹੋਵੇ, ਵੈਲ ਸੈਟਲਡ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਨਸ਼ਾ ਰਹਿਤ ਹੋਵੇ। ਜਿਨ੍ਹਾਂ ਨੂੰ ਵੀ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਪੰਜਾਬ ਤੋਂ ਇਹਨਾਂ ਦਾ ਜਗਰਾਉਂ ਅਤੇ ਲੁਧਿਆਣਾ ਏਰੀਆ ਨੂੰ ਤਰਜੀਹ ਹੈ ਜੀ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਪੰਜਵਾਂ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਦੀ ਉਮਰ ਸੈਂਤੀ ਸਾਲ ਹੈ ਜੀ ਅਤੇ ਕੱਦ ਪੰਜ ਫੁੱਟ ਚਾਰ ਇੰਚ, ਗੋਤ ਧਾਲੀਵਾਲ ਹੈ ਜੀ। ਸਟੱਡੀ ਜੀ ਐਨ ਐਮ ਨਰਸਿੰਗ ਹੈ ਜੀ। ਇਹਨਾਂ ਦਾ ਸੋਲਾਂ ਸਾਲ ਦਾ ਤਜਰਬਾ ਵੀ ਹੈ ਜੀ ਅਤੇ ਡੀ ਐਮ ਸੀ ਹਸਪੀਟਲ ਲੁਧਿਆਣੇ ਇਹ ਕੰਮ ਕਰ ਰਹੇ ਨੇ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਨਸ਼ਾ ਰਹਿਤ, ਸੋਹਣਾ ਸੁਨੱਖਾ ਹੋਵੇ ਅਤੇ ਵਿਦੇਸ਼ੀ ਹੋਵੇ, ਕੈਨੇਡਾ, ਯੂਕੇ, ਨਿਊਜ਼ੀਲੈਂਡ ਕਿਸੇ ਵੀ ਦੇਸ਼ ਤੋਂ ਹੋਵੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਛੇਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਦੀ ਪੀਆਰ ਹੈ ਜੀ ਅਤੇ ਤਲਾਕਸ਼ੁਦਾ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਨਰਸਿੰਗ ਜੋਬ ਕਰ ਰਹੀ ਹੈ ਜੀ ਲੜਕੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕੈਨੇਡਾ ਦੇ ਵਿੱਚ ਲੜਕਾ ਪੀਆਰ ਹੋਵੇ ਜਾਂ ਕੋਈ ਸਟੂਡੈਂਟ ਕੱਚਾ ਵੀ ਹੋਵੇ, ਉਹ ਵੀ ਇਹ ਦੇਖ ਸਕਦੇ ਨੇ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰੋ ਸਾਡੇ ਨਾਲ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ। ਸੱਤ ਨੰਬਰ, ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ, ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਕੈਨੇਡਾ ਪੀਆਰ ਹੈ ਜੀ, ਉਮਰ ਇਕੱਤੀ ਸਾਲ। ਇਹਨਾਂ ਦੀ ਹਾਈਟ ਪੰਜ ਫੁੱਟ ਚਾਰ ਇੰਚ, ਸਟੱਡੀ ਹੈ ਜੀ M Tech, I T engineer, government job ਹੈ ਜੀ, ਲੈਂਡਲੋਰਡ ਫੈਮਿਲੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਲੜਕਾ ਨਸ਼ਾ ਰਹਿਤ, ਬਰਾਬਰ ਦੀ ਯੋਗਤਾ ਵਾਲਾ ਲੈਂਡਲੋਰਡ ਲੜਕਾ ਚਾਹੀਦਾ ਜੀ। ਓਟਾਵਾ ਸਰੀ ਪੀਆਰ ਨੂੰ ਪਹਿਲ ਹੈ ਜੀ। ਇਹਨਾਂ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ ਤੋਂ ਇਹਨਾਂ ਦਾ ਨੰਬਰ ਲੈ ਕੇ WhatsApp 'ਤੇ ਆਪਣੀ ਫੋਟੋ ਅਤੇ ਵੇਰਵਾ ਪਹਿਲਾਂ ਭੇਜ ਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੱਧਰੋਂ ਇਹਨਾਂ ਦਾ ਰਾਏਕੋਟ ਜਗਰਾਉਂ ਏਰੀਆ ਹੈ। ਪੰਜਾਬ ਤੋਂ ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਸੁਣਨਾ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦੇਣਾ ਜੀ। ਤੁਸੀਂ ਆਪਣਾ ਇਹ ਚੈਨਲ ਕਿੱਥੋਂ ਦੇਖ ਰਹੇ ਹੋ ਅਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਇਸ ਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਅਸੀਂ ਤੁਹਾਡੇ ਵਾਸਤੇ ਹੋਰ ਨਵੇਂ ਨਵੇਂ ਰਿਸ਼ਤੇ ਲੈ ਕੇ ਆਉਂਦੇ ਹਾਂ।
ਅੱਜ ਕੱਲ੍ਹ ਬਹੁਤ ਸੌਖਾ ਹੋ ਗਿਆ ਜੀ, ਤੁਸੀਂ ਘਰ ਬੈਠੇ ਕਾਲ ਕਰੋ ਅਤੇ ਮਨਚਾਹਾ ਰਿਸ਼ਤਾ ਪਾਓ। ਅਗਰ ਤੁਹਾਨੂੰ ਇੱਕ ਪਸੰਦ ਨਹੀਂ ਆਉਂਦਾ ਤਾਂ ਦੂਸਰਾ ਨੰਬਰ ਲਵੋ, ਜਿੰਨੇ ਮਰਜ਼ੀ ਨੰਬਰ ਲੈ ਸਕਦੇ ਹੋ ਜੀ। ਤੁਸੀਂ ਸਾਰੇ ਰਿਸ਼ਤਿਆਂ ਦੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ। ਅੱਠ ਨੰਬਰ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਇਹਨਾਂ ਦਾ ਗੋਤ ਸਿੱਧੂ ਹੈ ਜੀ। ਇਹ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ, ਉਮਰ ਚੌਂਤੀ ਸਾਲ, ਕੱਦ ਪੰਜ ਫੁੱਟ ਛੇ ਇੰਚ, ਸਟੱਡੀ ਹੈ ਜੀ ਬੈਚਲਰ ਡਿਗਰੀ ਅਤੇ ਵਧੀਆ ਜੌਬ ਕਰ ਰਹੀ ਹੈ। ਬਹੁਤ ਹੀ ਸੁੰਦਰ ਜੀ ਪਰਿਵਾਰਕ ਲੜਕੀ ਹੈ ਅਤੇ ਤਲਾਕਸ਼ੁਦਾ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ, ਪੜ੍ਹਿਆ ਲਿਖਿਆ, ਵੈਲ ਸੈਟਲਡ, ਸੁੰਦਰ, ਲੰਬਾ ਪਰਿਵਾਰਕ ਲੜਕਾ ਚਾਹੀਦਾ ਜੀ। ਜਿਨ੍ਹਾਂ ਨੂੰ ਵੀ ਵਰਕ ਪਰਮਿਟ 'ਤੇ ਕੈਨੇਡਾ ਵਿੱਚ ਰਹਿ ਰਹੇ ਲੜਕੇ ਵੀ ਸੰਪਰਕ ਕਰ ਸਕਦੇ ਹੋ, ਕਿਉਂਕਿ ਲੜਕੀ ਸਿਟੀਜ਼ਨ ਹੈ। ਤੁਸੀਂ ਪਰਿਵਾਰ ਦਾ ਨੰਬਰ ਸਾਡੇ ਤੋਂ ਪ੍ਰਾਪਤ ਕਰ ਸਕਦੇ ਹੋ ਜੀ ਅਤੇ ਬਾਇਓਡਾਟਾ ਤੇ ਆਪਣੀ ਪਿਕਚਰ ਵਗੈਰਾ ਇਹਨਾਂ ਨੂੰ WhatsApp 'ਤੇ ਸੈਂਡ ਕਰ ਸਕਦੇ ਹੋ। ਇਹਨਾਂ ਦਾ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਮੈਸੇਜ ਕਰਕੇ ਪਰਿਵਾਰ ਦਾ ਨੰਬਰ ਪ੍ਰਾਪਤ ਕਰ ਸਕਦੇ ਹੋ ਜੀ। ਨੌ ਨੰਬਰ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਇਹ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ ਜੀ, ਗੋਤ ਗਰੇਵਾਲ ਹੈ। ਇਹਨਾਂ ਦੀ ਡੇਟ ਆਫ ਬਰਥ ਹੈ ਜੀ ਉੱਨੀ ਸੌ ਉਣਾਨਵੇਂ ਅਤੇ ਹਾਈਟ ਪੰਜ ਫੁੱਟ ਚਾਰ ਇੰਚ ਅਤੇ ਰਜਿਸਟਰਡ ਨਰਸ ਨੇ ਜੀ, ਆਰ ਐਨ, ਅਤੇ ਬਰੈਂਪਟਨ ਵਿੱਚ ਨੇ ਅਤੇ ਕੁਆਰੀ ਲੜਕੀ ਹੈ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਬੀਟੈਕ ਹੋਵੇ, ਕੈਨੇਡਾ ਪੀਆਰ ਹੋਵੇ, ਜ਼ਮੀਨ ਲੜਕੇ ਕੋਲੋਂ ਦਸ ਤੋਂ ਬਾਰਾਂ ਏਕੜ ਹੋਵੇ ਜੀ ਅਤੇ ਬਠਿੰਡਾ ਏਰੀਆ ਜੀ ਇਹਨਾਂ ਦਾ। ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਸਾਡੇ WhatsApp number 'ਤੇ ਸੰਪਰਕ ਕਰਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ, ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ। ਇਸ ਨੰਬਰ 'ਤੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ। ਸਾਨੂੰ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਬਾਇਓਡਾਟਾ ਭੇਜੋ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।